ਜੋ 13 ਤਿੰਨ 2025 ਨੂੰ ਮੋਗਾ ਸਿਟੀ ਵਿੱਚ ਇੱਕ ਮਰਡਰ ਹੋਇਆ ਸੀ ਜਿਸ ਵਿੱਚ ਸ਼ਿਵ ਸ਼ਿਵ ਦੇ ਨਾਮ ਦਾ ਕਤਲ ਹੋ ਗਿਆ ਸੀ ਉਸ ਦਿਨ ਕਹਤ ਅਗੇ ਫਰਥੇ ਇਨਵੈਸਟਿਗੇਸ਼ਨ ਕਰਦੇ ਹੋਏ ਮੁਕਦਮੇ ਦੀ ਤਫਤੀਸ਼ ਦੌਰਾਨ ਸਾਨੂੰ ਜਿਹੜੀ ਕਬੱਡੀ ਕਾਮਯਾਬੀ ਮਿਲੀ ਹੈ ਜਿਸ ਵਿੱਚ ਜੋ ਮੇਨ 3 ਸ਼ੂਟਰਸ ਸੀ ਉਹਨਾਂ ਨੂੰ ਮੌਂਗਾ ਪੁਲਿਸ ਦੀ ਸੀਏਟੀ ਕੇ ਮਲੌਰ ਪੁਲਿਸ ਦੀ ਸੀਏਟੀ ਨੇ ਹਿਊਮਨ ਇੰਟੈਲੀਜੈਂਸ ਅਤੇ ਤੇ ਟੈਕਨੀਕਲ ਇੰਟੈਲੀਜੈਂਸ ਦੇ ਬੇਸਿਸ ਤੇ ਮਲੌਰ ਦੇ ਜਿਹੜਾ ਮਲੌਰ ਬੱਸ ਸਟੈਂਡ ਦੀ ਬੈਕ ਸਾਈਡ ਤੋਂ ਉਹਨਾਂ ਨੂੰ ਇੱਕ ਸ਼ੂਟਆਊਟ ਦੇ ਦੌਰਾਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਸ ਵਿੱਚ 09 ਸ਼ੂਟਆਊਟ ਦੇ ਦੌਰਾਨ ਉਹਨਾਂ ਨੇ ਪੁਲਿਸ ਨੂੰ ਪੁਲਿਸ ਪਾਰਟੀ ਨੂੰ ਦੇਖਦੇ ਹੋਏ ਜਿਹੜੇ ਮਲਡੀੰਸ ਸੀ ਉਹਨਾਂ ਵੱਲੋਂ ਫਾਇਲ ਕੀਤਾ ਗਿਆ ਜਾਂ ਜਵਾਬੀ ਕਾਰਵਾਈ ਵਿੱਚ ਜੋ ਪੁਲਿਸ ਨੇ ਵੀ ਉੱਥੇ ਫਾਇਲ ਕੀਤਾ ਹੈ ਜਿਸ ਵਿੱਚ ਜਿਹੜਾ ਹੈਗਾ ਕਿ ਅਰੁਣ ਸਿੰਘ ਦਾ ਜਿਸ ਦੀ ਜਿਹੜਾ ਮੇਨ ਸ਼ੂਟਰ ਸੀ ਉਸ ਦੀ ਸਜੀ ਲੱਤ ਵਿੱਚ ਅਤੇ ਅਰੁਣ ਉਰਫ ਦੀਪੂ ਜਿਸ ਨੂੰ ਜੋ ਉਸਦੇ ਨਾਲ ਹੀ ਜੋ ਇਸ ਇਨਸੀਡੈਂਟ ਵਿੱਚ ਸ਼ਾਮਲ ਸੀ ਉਸ ਦੀ ਕਬੀ ਲੱਤ ਵਿੱਚ ਫਾਇਲ ਲੱਗਿਆ ਇਸ ਦੌਰਾਨ ਜਿਹੜਾ ਉਹਨਾਂ ਦਾ ਨਾ ਤੀਸਰਾ ਸਾਥੀ ਸਾਥੀ ਸੀ ਜਿਸ ਦਾ ਨਾਮ ਰਾਜਵੀਰ ਹੈ ਜੋ ਮੌਕੇ ਤੋਂ ਭੱਜਣ ਲੱਗਿਆ ਤੇ ਉਸ ਦੇ ਵੀ ਜਿਹੜੀ ਹੈਗੀ ਦੇ ਉੱਥੇ ਬਾਰਿਸ਼ ਦੇ ਹੋਣ ਕਰਕੇ ਤੇ ਸਲਿੱਪ ਆਨਸਾਂ ਉੱਥੇ ਦੇ ਸਾਹਟ ਲੱਗੀ ਹੈਗੀ ਆ ਜਿਨ੍ਹਾਂ ਨੂੰ ਮੋਡਲੀ ਇਹਨਾਂ ਦੇ ਇਲਾਜ ਲਈ ਇਹਨਾਂ ਨੂੰ ਸਿਵਲ ਹਸਪੀਟਲ ਬਲੋਕ ਤੇ ਐਮਜੈਂਟ ਕਰਵਾਇਆ ਗਿਆ ਹੈਗਾ ਇਹਨਾਂ ਦੀ ਜਿਸ ਦੇ ਇਸ ਦੇ ਤਹਿਤੀ ਜਿਹੜੀ ਉੱਥੇ ਬਕਰੀਆ ਫੜਿਆ ਐਫ ਆਈ ਆਰ ਨੰਬਰ 37 ਅੰਡਰ ਸੈਕਸ਼ਨ 109 35 ਬੀ ਐਨ ਐਸ 2554 59 ਆਰਮਸੈਲ ਥਾਣਾ ਸਿਟੀ ਮਲੋਡ ਦੀ ਸਟਰੀ ਕੀਤਾ ਗਿਆ ਹੈਗਾ ਇਸੋ ਇਤ ਮੇਨ ਜੋ ਗੱਲ ਹੈ ਇਹਨਾਂ ਦੀ ਮੋਟਲੀ ਕੋਈ ਚੀਜ਼ ਤੋਂ ਇਹੀ ਪਤਾ ਲੱਗਿਆ ਹੈਗਾ ਜੋ ਇਹਨਾਂ ਨੇ ਜਿਹੜਾ ਮਰਡਰ ਕੀਤਾ ਸੀ ਇਹ ਇੱਕ ਪਰਸਨਲ ਐਨਮੀਟੀ ਇਹਨਾਂ ਦੀ ਆਪਸ ਵਿੱਚ ਚੱਲਦੀ ਸੀ ਜੋ ਉਸ ਦੇ ਤਹਿਤ ਇਹਨਾਂ ਨੇ ਇਹ ਮਰਡਰ ਕੀਤਾ ਹੈਗਾ ਜੋ ਇਸ ਦੇ ਫਰਦਰ ਉਹਨੇ ਦੱਸਿਆ ਜੋ ਨੰਨ ਕਿਸੇ ਦੇ ਵਿੱਚ ਦੋ ਬੰਦੇ ਹੋ ਇੰਜਰਡ ਹੋਏ ਸੀ ਜਿਸ ਵਿੱਚ ਇੱਕ ਬੱਚਾ ਤੇ ਇੱਕ ਜਿਹੜਾ ਸਲੂਨ ਦਾ ਓਨਰ ਉਹ ਵੀ ਇੰਜਰਡ ਹੋਇਆ ਸੀ ਅੱਜ ਅਸੀਂ ਮੋਗਾ ਪੁਲਿਸ ਉਸ ਲਈ ਤਿਆਰੀ ਜਿਹੜੀ ਹੈਗੀ ਉਹਨਾਂ ਦੇ ਸਟੇਟਮੈਂਟ ਸਟੇਟਮੈਂਟਸ ਲਿਖ ਕੇ ਅਸੀਂ ਉਹਨਾਂ ਦੇ ਜਿਹੜੇ ਕਿਊਜ ਸੈਕੰਡਰੀ ਖਿਲਾਫ ਕਾਰਵਾਈ ਕਰ ਦੋਗੇ ਐਨਕਾਊਂਟਰ ਦੌਰਾਨ ਸਾਰਾ ਇਹਨਾਂ ਕੋਲੋਂ ਕੀ ਕੀ ਬਰਾਮਦ ਹੋਇਆ ਜੀ ਐਨਕਾਊਂਟਰ ਦੌਰਾਨ ਇਹਨਾਂ ਕੋਲੋਂ ਜਿਹੜੇ ਹੈਗੇ ਆ ਉਥੋਂ ਦੋ ਪਿਸਟਲ ਇੱਕ 34 ਦਾ ਇੱਕ 32 ਬੋਰ ਦਾ ਇੱਕ ਪਿਸਟਲ ਗ੍ਰਾਮ ਵੀ ਹੈਗੇ ਆ ਤੇ ਇੱਕ ਬਾਈਕ ਜੋ ਇਹਨਾਂ ਨੇ ਮਸਟ ਬੀ ਯਾ ਵੈਰੀਫਾਈ ਕਰਦੇ ਹੈਗੇ ਜਿਹੜਾ ਮੈਂ ਸ਼ਾਇਦ ਇਹ ਕ੍ਰਾਈਮ ਫੀ ਯੂ ਸੀ ਤੋਂ ਇੱਕ ਬਾਈਕ ਵੀ ਹੈ ਚੁੱਕਾ ਇਹਨਾਂ ਤੇ ਸਰ ਗ੍ਰਿਫਤਾਰ ਦੋਸ਼ੀਆਂ ਦੇ ਕੋਈ ਪਹਿਲਾਂ ਵੀ ਕੇਸਿਸ ਦਰਜ ਹੈਗੇ ਜੀ ਹਾਂ ਅੱਨਾ ਉੱਪਰ ਜੋ ਸਾਡੀ ਪਟਾਵੀ ਕਾਰਡ ਤੋਂ ਪਤਾ ਲੱਗਿਆ ਕਿ ਜਿਹੜਾ ਅਰੋਨ ਹਰਫ ਸੰਗਾ ਹੈ ਇਹਦੇ ਉੱਪਰ ਹੁਣ ਤੱਕ 7 ਮੁਕਦਮੇ ਰਿਸਟਰ ਹੋ ਚੁੱਕੇ ਆ ਜਿਸ ਵਿੱਚ ਮੋਸਟਲੀ ਚੋਰੀ ਦੇ ਤੇ ਜਿਹੜੀਆਂ ਲੁੱਟਫਾਂ ਦੇ ਮੁਕਦਮੇ ਹੈਗੇ ਆ ਜਿਹੜਾ ਅਰਣ ਉਹ ਫਦੀਪੂ ਹੈਗਾ ਇਸ ਉੱਪਰ ਚਾਰ ਮੁਕਦਮੇ ਜਿਸ ਤਰ੍ਹਾਂ ਤੇ ਰਾਜਵੀਰ ਰੋਡ 'ਤੇ ਲੱਡੂ ਹੈਗਾ ਇਸ ਉੱਪਰ ਦੋ ਐਫਆਈਆਰ ਪਹਿਲਾਂ ਵੀ ਰਜਿਸਟਰ ਹੈਗੀ ਹੈ ਇਹ ਜਿਹੜੇ ਹੁਣ ਹੈਗੇ ਸੀ ਬੇਲ ਤੇ ਹੈਗੇ ਸੀ ਤੇ ਇਹ ਜਿਹੜੀਆਂ ਆਈ ਗਈਆਂ ਸੀ ਨਈਏ ਗਤੀਵਿਧੀਆਂ ਜਿਹੜੀਆਂ ਸ਼ੱਕੀ ਹੈਗੀਆਂ ਸੀ ਤੇ ਗਲਤ ਗਤੀਵਿਧੀਆਂ ਜਿਹੇੇ ਸ਼ਾਮਲ ਸੀ